ਤੇ ਦੋਸਤੋ, ਇੱਕ ਨਾ ਕੋਈ ਫਲ ਆਇਆ ਨਵਾਂ, ਆਪਾਂ ਉਹ ਦੇਖਦੇ ਹਾਂ ਫਲ ਕੀ ਹੈ। ਤੇ ਆ ਕੀ ਫਲ ਹੈ ਜੀ?
ਇਹ ਫਲ ਨਵਾਂ ਆਇਆ, ਪਰ ਇਹ ਨਹੀਂ ਪਤਾ ਮੈਨੂੰ ਕੀ ਹੈ, ਪਰ ਆਇਆ ਬੜਾ ਬਹੁਤ ਵਧੀਆ ਹੈ, ਪਰ ਇਹ ਕੰਡੇ ਜੇ ਪਤਾ ਨਹੀਂ ਕੀ ਹੈ, ਲੱਗਦੇ ਬੜੇ ਹੈ। ਤੁਸੀਂ ਦੱਸੋ ਜੀ, ਕਿਹੜੇ ਕਿਹੜੇ ਫਲ ਹੈ ਜੀ?
ਤੇ ਦੋਸਤੋ ਦੇਖੋ, ਵੇਚਣ ਵਾਲੇ ਨੂੰ ਵੀ ਨਹੀਂ ਪਤਾ ਵੀ ਇਹ ਫਲ ਕੀ ਹੈ ਇਹ। ਤੇ ਅਗਰ ਤੁਹਾਨੂੰ ਪਤਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।
ਵੇਚਣ ਵਾਲੇ ਕਿੱਥੋਂ ਦੇ ਆ ਜੀ?
ਵੇਚਣ ਵਾਲਾ ਕਿੱਥੋਂ ਦਾ?
ਜਿੰਨੇ ਜੀ ਸਾਰੇ ਵੇਚਦੇ, ਮੇਰੇ ਕੋਲ ਇੱਕ ਪੀਸ ਬਚਿਆ ਹੈ, ਇਹੀ 500 ਰੁਪਏ ਲੈਣਾ ਲੈ ਲਓ।
500 ਰੁਪਏ ਰੇਟ ਜ਼ਿਆਦਾ ਵੈਸੇ। ਚਲੋ ਆਪਾਂ ਦੇਖ, ਕਿੱਥੋਂ ਦਾ ਇਹ? ਤੇ ਇਹ ਖਾਇਆ ਕਿਵੇਂ ਜਾਊ? ਇਹ ਦੋਸਤੋ ਦੇਖਦੇ ਆਪਾਂ ਇਹ ਕੰਡੇ ਜੇ ਕਿਵੇਂ ਖਾਇਆ ਕਿਵੇਂ ਜਾਂਦਾ?
ਇਹ ਖਾਇਆ ਕਿਵੇਂ ਜਾਣਾ ਜੀ, ਦੇਖੋ, ਮੈਂ ਤਾਂ ਖਾ ਕੇ ਦੇਖਿਆ ਨਹੀਂ ਵੈਸੇ, ਤੁਸੀਂ ਖਾ ਕੇ ਦੇਖੋ।
ਖਾਇਆ ਤਾਂ ਮੂੰਹ ਨਾਲ ਹੀ ਜਾਂਦਾ ਹੈ।
ਹੈ ਕੱਟ ਕੇ ਇਹਦੇ ਨੂਨ ਨਾਲ ਪਾ ਕੇ, ਠੀਕ ਹੈ, ਇਹਨੂੰ ਪਾਣੀ ਪਿਓ ਕੇ ਫੇਰ ਖਾਣਾ ਪੈਂਦਾ ਜੀ।
ਇਹ ਤਾਂ
ਨਹੀਂ, ਐਵੇਂ ਤਾਂ ਨਹੀਂ ਕੁਝ ਕਹਿ ਨਹੀਂ ਸਕਦੇ ਵੀ ਕਿਵੇਂ ਖਾਇਆ ਜਾਂਦਾ, ਪਰ ਆਪਾਂ ਖੋਲ ਕੇ ਦੇਖ ਲੈਂਦੇ ਆ ਵੀ ਇਹ ਇਕੱਲੇ ਕੰਡੇ ਜੇ ਖਾਏ ਜਾਣਗੇ ਜਾਂ ਕਿਵੇਂ ਆ।
ਇਹ ਤਾਂ ਪੁੱਛ ਲੈ ਕਿੱਥੋਂ ਹੈ, ਅਲੀਗੜ੍ਹ ਤੋਂ ਹੈ।
ਅਲੀਗੜ੍ਹ ਤੋਂ ਨੇ?
ਨਹੀਂ, ਦਾਤੇਵਾਸ ਤੋਂ ਆਇਆ ਮੈਂ ਜੀ।
ਦਾਤੇਵਾਸ ਤੋਂ ਹੀ, ਵੇਚਣ ਵਾਲਾ ਆਪਣੇ ਏਰੀਏ ਦਾ ਹੀ ਹੈ, ਪੰਜਾਬ ਵਾਲੇ ਦਾ। ਤੇ ਆਪਾਂ ਖੋਲ ਕੇ ਦੇਖ ਲੈਂਦੇ ਆ ਕੀ ਹੈ ਇਹ।
ਆਹੀ ਆਹੀ ਬੀਜ ਖਾਏ ਜਾਣਗੇ।
ਇੱਕ ਮਿੰਟ, ਖੋਲ ਕੇ ਦੇਖਦੇ ਹਾਂ ਆਪਾਂ। ਨਹੀਂ, ਇਹ ਬੀਜ ਨਹੀਂ, ਨਾ ਨਾ ਨਾ, ਤੁਸੀਂ ਇੱਕ ਗਲਤੀ ਨਾ ਕਰਿਓ ਵੀ ਕਿਤੇ ਸੋਚਦੇ ਆ ਨਾ ਕੰਡੇ ਜੇ ਲੱਗ ਰਿਹਾ, ਆਪਾਂ ਆਹ ਖੋਲ ਕੇ ਖਾਣਾ, ਇਹ ਨਹੀਂ ਖਾਣਾ ਆਪਾਂ। ਮੈਂ ਦੱਸ ਦਿੰਦਾ ਤਰੀਕਾ ਵੈਸੇ ਕੀ ਹੈ ਇਹ। ਇਹਨੂੰ ਨਾ ਸ਼ਰੀਫਾ ਕਹਿੰਦੇ ਨੇ, ਹਸੀ ਮਜ਼ਾਕ ਦੀ ਗੱਲ ਅਲੱਗ ਹੈ। ਤੇ ਸੀਤਾਫਲ, ਰਾਮਫਲ ਕਿ ਸੀਤਾਫਲ?
ਸੀਤਾਫਲ ਹੈ ਜੀ।
ਸੀਤਾਫਲ ਕਿ ਰਾਮਫਲ?
ਸੀਤਾਫਲ ਜੀ।
ਸੀਤਾਫਲ ਹੈ ਇਹ। ਤੇ ਖੋਲ ਕੇ ਦੇਖਦੇ ਹਾਂ ਆਪਾਂ ਹੈ ਕੀ। ਆ ਜਾਓ, ਟੇਸਟ ਕਰਕੇ ਦੇਖਦੇ ਹਾਂ ਸਾਰੇ।
ਲਿਆਓ ਜੀ।
ਲਿਆਓ ਜੀ, ਟੇਸਟ ਕਰੋ ਲਓ।
ਖਰਾਬ ਤਾਂ ਨਹੀਂ?
ਆ ਲਓ, ਜਿਹੜਾ, ਨਹੀਂ ਨਹੀਂ, ਬਣਿਆ ਹੋਇਆ, ਬਣਿਆ ਹੋਇਆ।
ਉਹ ਕੈਮਰਾਮੈਨ ਰਹਿ ਗਿਆ, ਨਹੀਂ ਟਰੀਟ ਮਾਰ ਦੂੰ।
ਜਿਹੜਾ ਵੇਚਣ ਵਾਲਾ ਆਪਾਂ ਉਹਨੂੰ ਵੀ ਟੇਸਟ ਕਰਾ ਦਈਏ।
ਸਵਾਦ ਹੈ ਜੀ, ਇਹ ਤਾਂ ਮਿੱਠਾ ਬਹੁਤ ਹੈ।
ਮਿੱਠਾ?
ਮਿੱਠਾ ਹੈ।
ਸਵਾਦ ਹੈ। ਕੱਢੋ 500 ਰੁਪਏ ਫਿਰ।
ਲੈ ਖਾਓ, ਖਾ ਕੇ ਦੇਖੋ।
ਕੱਢੋ 500 ਰੁਪਇਆ।
ਮਿੱਠਾ ਹੈ, ਬਹੁਤ ਸਵਾਦ ਹੈ।
ਤੇ ਦੋਸਤੋ ਦੇਖੋ ਨਾ, ਅੰਦਰੋਂ ਨਾ ਇਹੋ ਜਿਹਾ ਕੁਛ ਹੈ ਇਹ। ਮੈਂ ਫਸਟ ਟਾਈਮ ਖਾ ਰਿਹਾ, ਟੇਸਟ ਕਰਕੇ ਦੇਖਦੇ ਹਾਂ ਵੀ ਕੀ ਹੈ। ਬਸ ਐਵੇਂ ਹੀ ਖਾਣਾ ਕਿ ਬੀਜ ਹੈ? ਟੇਸਟ ਕਿਹਦੇ ਵਰਗਾ ਲੱਗਦਾ ਇਹ?
ਸਵਾਦ ਹੈ ਜੀ ਇਹ।
ਨਹੀਂ, ਕੀ ਕਹਿ ਸਕਦੇ, ਟੇਸਟ ਕਿਹਦੇ ਵਰਗਾ, ਕਿਹੜੇ ਫਰੂਟ ਵਰਗਾ? ਥੋੜਾ ਜਾਣਾ ਪਛਾਣਾ ਜਿਹਾ ਨਹੀਂ ਲੱਗ ਰਿਹਾ। ਨਹੀਂ, ਇੱਧਰ ਟੇਸਟ ਕਰਕੇ ਦੇਖੋ। ਇੱਧਰ ਲਗਾ ਲਓ ਕੈਮਰਾ। ਨਹੀਂ, ਕੋਈ ਚੀਜ਼ ਤਾਂ ਲੱਗ ਰਹੀ ਹੈ ਪਹਿਲਾਂ ਖਾਈ ਹੋਈ ਮੈਂ। ਟੇਸਟ ਕੀ ਆ? ਲਓ, ਟੇਸਟ ਕਰ ਲਓ ਸਾਰੇ। ਆ ਲਓ, ਆ ਲਓ, ਟੇਸਟ ਕਰੋ। ਟੇਸਟ ਕਰਕੇ ਦੱਸੋ ਚੀਜ਼ ਕੀ ਹੈ। ਇਹ ਜਿੰਨੇ ਵੀ ਨੇ ਨਾ ਪਹਿਲੀ ਵਾਰ ਖਾਣਗੇ। ਕਿਵੇਂ ਹੈ ਟੇਸਟ? ਟੇਸਟ ਸਵਾਦ ਹੈ ਨਾ?
ਬੋਲ ਸਿਆਪਤੀ ਰਾਮਚੰਦਰ ਕੀ
ਜੈ।
ਰਾਮਲੀਲਾ ਥੋੜਾ ਗੁਰਨੀ ਹੈ।
ਖਾਇਆ? ਖਾਇਆ ਕਭੀ? ਖਾਇਆ? ਫਿਰ ਤੋਂ ਖਾ।
ਸ਼ਰੀਫਾ ਹੈ।
ਹਾਂ। ਤੇ ਦੋਸਤੋ ਹੋਰ ਵੀ ਦੇਖਦੇ ਹਾਂ ਆਪਾਂ। ਆ ਲਓ, ਟੇਸਟ ਕਰ ਲਓ, ਲਓ, ਫੜੋ। ਟੇਸਟ ਵੈਸੇ ਨਾ ਦੋਸਤੋ ਬਹੁਤ ਵਧੀਆ ਹੈ। ਮੈਂ ਮਤਲਬ ਮਿੱਠਾ ਪਿਆ ਨਾ ਪੂਰਾ, ਕੋਈ ਇਹੋ ਜਿਹਾ ਨਹੀਂ ਹੈਗਾ।
दिखा दे, पीछे भी दिखा दे थोड़ा।
ਤੇ ਇੱਧਰ ਵੀ ਆ ਦੇਖੋ।
थोड़ा पीछे भी दिखा दे।
ਟ੍ਰੇਨ ਆ ਗਈ ਵੀ, ਟ੍ਰੇਨ ਆ ਗਈ।
ਟ੍ਰੇਨ ਆ ਗਈ। ਟ੍ਰੇਨ ਤੇ ਵੀ ਜਾਣਾ। ਇਹ ਮੈਂ ਦੱਸਦਾ, ਟੇਸਟ ਇਹਦਾ ਅਨਾਨਾਸ ਦੇ ਰਸ ਵਾਂਗੂ ਹੈ। ਹਾਂ, ਉਹ ਨਾ ਮਿਲਦਾ ਜੁਲਦਾ ਜਿਹਾ।
ਚੀਕੂ ਵਰਗਾ।
ਚੀਕੂ ਵਰਗਾ ਥੋੜਾ। ਤੇ ਦੋਸਤੋ,
ਕਹਿ ਜੀ ਤੋਂ ਲਿੱਤਾ ਹੈ।
ਤੇ ਤੁਸੀਂ ਵੀ ਟੇਸਟ ਕਰ ਲਿਆ ਪਹਿਲੀ ਵਾਰ?
ਟੈਸਟ ਦਾ ਕਹਿੰਦਾ ਪੈਸੇ ਨਹੀਂ ਮਿਲੇ ਤੇ ਦੇਖ ਲਓ ਜੀ, ਪੈਸੇ ਦੇਣਾ ਹੱਕ ਬਣਦਾ ਹੈ।
ਪੈਸੇ ਦੇ ਦਿੰਦੇ ਆ।
ਦੇਣਾ 500 ਰੁਪਏ ਦੋ ਯਾਰ।
ਤੇ ਦੋਸਤੋ, ਮੈਂ ਦੱਸ ਦਿੰਦਾ ਰੇਟ ਕੀ ਹੈ। ਮਾਰਕੀਟ ਚੋਂ ਹੀ ਲੈ ਕੇ ਆਇਆ ਸੀ ਮੈਂ ਤੇ 30 ਰੁਪਿਆ ਪ੍ਰਾਈਸ ਹੈ। ਆਪਣੇ ਏਰੀਏ 'ਚ ਇਹਦਾ ਵੱਧ ਹੈ ਵੈਸੇ ਰੇਟ ਇਹਦਾ, 30 ਨਹੀਂ ਹੈਗਾ, ਉਰੇ ਸਸਤਾ ਹੈ ਥੋੜਾ ਜਿਹਾ ਰੇਟ ਇਹਦਾ। ਤੇ ਨੈਕਸਟ ਵੀਡੀਓ ਦੇ ਵਿੱਚ ਮਿਲਦੇ ਆ ਜਲਦੀ ਆਪਾਂ। ਤੇ ਦੋਸਤੋ, ਇਹਨਾਂ ਤੋਂ ਨਾ ਪੁੱਛਦੇ ਆ, ਇਹਨਾਂ ਨੇ ਇਸ ਚੀਜ਼ ਬਾਰੇ ਪਤਾ ਹੈ, ਸ਼ਰੀਫਾ ਹੈ ਜੋ ਵੀ ਰਾਮਫਲ ਹੈ, ਸੀਤਾਫਲ ਜੋ ਵੀ ਹੈ, ਵੀ ਕੀ ਫਾਇਦੇ ਨੇ?
ਸ਼ਰੀਫਾ। ਇਹਦਾ ਫਾਇਦਾ ਇੱਕੋ ਹੀ ਹੁੰਦਾ ਹੈ ਕਿ ਇਹ ਸੀਜ਼ਨਲੀ ਖਾਲੀ ਮਿਲਦਾ ਹੈ, ਠੰਡ ਦੇ ਵਿੱਚ ਹੀ ਮਿਲਦਾ ਹੈ।
ਠੰਡ ਦੇ ਵਿੱਚ?
ਹਾਂਜੀ, ਔਰ ਠੰਡ ਵਿੱਚ ਮਿਲਦਾ ਹੈ। ਔਰ ਵੈਸੇ ਤਾਂ ਬਾਰੋਂ ਮਾਸ ਮਿਲ ਜਾਂਦਾ ਇੱਥੇ ਬਾਰੋਂ ਮਹੀਨੇ, ਲੇਕਿਨ ਇਹਦਾ ਫਾਇਦਾ ਇੱਕ ਹੈਗਾ ਕਿ ਇਹਦੇ ਬੀਜ ਜਿਹੜੇ ਹੈਗੇ ਨੇ, ਆਯੁਰਵੈਦਿਕ ਦਵਾਈਆਂ ਇਹਦੇ ਨਾਲ ਬਣਦੀਆਂ ਨੇ।
ਤੇ ਦੋਸਤੋ, ਇਹਦਾ ਬੀਜ ਫਾਇਦੇਮੰਦ ਹੈ ਕਹਿਣ ਦਾ ਮਤਲਬ।
ਹਾਂਜੀ।
ਤੇ ਇੱਕ ਟ੍ਰੇਨ ਆ ਗਈ ਤੇ ਚੱਲਦੇ ਆਪਾਂ।